ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਕਾਤਰੋਂ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ। ਸੱਤ ਤੋਂ ਅੱਠ ਨਗ ਦਿਖਾਵਾਂਗੇ ਬਾਈ ਕੋਲੇ। ਤਾਜੀ ਸੂਈ ਝੋਟੀ, ਚੌਦਾਂ ਕਿਲੋ ਦੁੱਧ ਤਿਆਰੀ ਦਾ, ਦੋ ਤਾਜ਼ੀਆਂ ਸੂਈਆਂ ਗਾਵਾਂ ਤੇ ਚਾਰ ਤੋਕੜ ਤੇ ਇੱਕ ਪਾਲਣ ਵਾਲੀ ਛੋਟੀ ਬੱਚੀ ਦਿਖਾ ਦਾਂਗੇ। ਤੇ ਪਸ਼ੂ ਬਾਈ ਕੋਲੇ ਸਾਰੀ ਚੰਗੇ ਆ ਤੇ ਮਸ਼ੀਨੀ ਚਬਾਈ ਵਾਲੀਆਂ ਗਾਵਾਂ ਵੀ ਨੇ ਤੇ ਹੱਥੀ ਚਬਾਈ ਵਾਲੀਆਂ ਵੀ ਨੇ, ਡਬਲ ਸ਼ੇਡ ਹੀ ਹੈ। ਤੇ ਬਾਕੀ ਰੇਟ ਆ ਜਿਹੜਾ, ਰੇਟ ਬਾਈ ਤੋਂ ਮੈਂ ਵੀਡੀਓ ਦੇ ਵਿੱਚ ਹੀ ਕਰਾ ਦੇਣਾ ਸਾਰੇ ਪਸ਼ੂਆਂ ਦਾ। ਤੇ ਜਿਹੜਾ ਰੇਟ ਆ, ਰੇਟ ਸੱਜਣੋਂ ਬਾਈ ਤੋਂ ਬਿਲਕੁਲ ਫਿਕਸ ਫਿਕਸ ਜਿਹਾ ਹੀ ਕਰਾਉਣਾ, ਉਹ 'ਚ ਥੋੜਾ ਬਹੁਤਾ ਅੰਤਰ ਹੀ ਹੋਊਗਾ, ਉੱਨੀ ਇੱਕੀ ਵਾਲਾ ਜ਼ਿਆਦਾ ਫਰਕ ਨਹੀਂ ਹੋਊਗਾ। ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦੇਣੀ, ਜਿਹੜੀ ਡਿਟੇਲ ਆ ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆਜੋ ਜੀ। ਹੋਰ ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਵੀਰੇ।
ਚੜ੍ਹਦੀ ਕਲਾ।
ਹਾਂਜੀ ਬਾਈ।
ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਮੇਰਾ ਜਸਵੀਰ ਸਿੰਘ ਹੈ ਜੀ, ਪਿੰਡ ਕਾਤਰੋਂ ਹੈਗਾ।
ਕੰਮ ਵਪਾਰ ਦੀ ਆ ਜਸਵੀਰ ਫਿਰ?
ਕੰਮ ਜ਼ਿਆਦਾਤਰ ਵਪਾਰ ਦਾ, ਕੁਛ ਪਸ਼ੂ ਘਰੇ ਵੀ।
ਠੀਕ ਆ ਗੱਲ।
ਹਾਂਜੀ।
ਤੇ ਚੱਲਦਾ ਰਹਿੰਦਾ ਤਕਰੀਬਨ ਰੂਟੀਨ ਚ ਆਉਂਦੇ ਰਹਿੰਦੇ ਆ ਪਸ਼ੂ?
ਹਾਂਜੀ ਹਾਂ, ਗਾਵਾਂ ਆਪਣੇ ਕੋਲੇ ਘੱਟੋ ਘੱਟ ਚਾਲੀ ਪੰਤਾਲੀ ਕਿਲੋ ਦੇ ਕੰਡੇ ਦਾ ਤੋਲ ਦੀ ਆਉਂਦੇ ਰਹਿੰਦੇ ਨੇ।
ਠੀਕ ਆ ਗੱਲ। ਤੇ ਗਾਵਾਂ ਵੀ ਰੂਟੀਨ ਚ ਰਹਿੰਦੀਆਂ ਤੇ ਮੱਝਾਂ?
ਮੱਝ ਤਕਰੀਬਨ ਪੰਦਰਾਂ ਕਿਲੋ ਵਾਲੀ ਆਉਂਦੀ ਹੈ ਜੀ।
ਮੱਝ ਕਦੇ ਕਦੇ ਆਉਂਦੀ ਹੈ?
ਨਹੀਂ, ਮੱਝਾਂ ਆਪਣੇ ਕੋਲੇ ਦੋ ਤਿੰਨ ਹਰ ਟਾਈਮ ਹੋਣਗੀਆਂ ਹੋਣਗੀਆਂ, ਦੋ ਤਿੰਨ ਗਾਵਾਂ।
ਠੀਕ ਆ ਗੱਲ। ਦੋ ਤਿੰਨ ਗਾਵਾਂ। ਜਾਨਵਰ ਬਾਈ ਕਹਿੰਦਾ ਪੰਜ ਤੋਂ ਸੱਤ ਹੋਣਗੇ ਹਰ ਟਾਈਮ ਅਵੇਲੇਬਲ। ਤੇ ਸ਼ੁਰੂਆਤ ਫਿਰ ਆ ਬੱਚੀ ਤੋਂ ਕਰਦੀ ਹੈ, ਤਾਜੀ ਤੋਂ।
ਹਾਂਜੀ।
ਆ ਮਾਰ ਗੈਰੀ ਕੈਮਰਾ ਇੱਕ ਵਾਰੀ, ਆਰਡਰ ਕੁਆਲਿਟੀ ਚੈੱਕ ਕਰਾ ਦੇ ਤੇ ਪ੍ਰਿੰਟ ਪ੍ਰਿੰਟ ਬੱਚੀ ਦਾ ਤੇ ਤੋਰ ਜਸਵੀਰ ਖੋਲ ਕੇ। ਤੇ ਇੱਕ ਗੱਲ ਸੱਜਣੋਂ ਸ਼ੁਰੂ ਚ ਹੀ ਦੱਸਦਾ ਨਾ, ਕਿਉਂਕਿ ਪਸ਼ੂਆਂ ਦੀ ਜਿਹੜੀ ਚਵਾਈ ਆ, ਚਵਾਈ ਰੋਕੀ ਵੀ ਆ, ਥੋੜੀ ਜਿਹੀ ਲੇਟ ਆ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਤੇ ਜਿੰਨਾ ਦੁੱਧ ਬਾਈ ਦੱਸੀ ਜਾਊਗਾ ਉਹ ਡੰਗ ਦੋ ਡੰਗ ਚੋ ਕੇ ਬਾਈ ਤੋਂ ਲੈ ਜਿਓ। ਤੇ ਸੂਆ ਕਿਹੜਾ ਬਾਈ ਇਹਦਾ?
ਸੂਆ ਵੀਰੇ ਰੇ ਨਾਲ ਤੀਜਾ ਗਾ।
ਠੀਕ ਆ ਗੱਲ।
ਹਾਂਜੀ।
ਸੂਆ ਆ ਗਿਆ ਬਾਈ ਕਹਿੰਦਾ ਤਾਂ ਰੇਨਲ ਤੀਜਾ। ਨਹੀਂ ਵਪਾਰੀਆਂ ਕੋਲੇ ਤਾਂ ਨਾ ਸੱਜਣੋਂ ਦੂਜੇ ਤੋਂ ਵੱਡਾ ਪਸ਼ੂ ਹੁੰਦਾ ਨਹੀਂ ਤਕਰੀਬਨ, ਉਹ ਕਹਿੰਦੇ ਨੇ ਪਤਾ ਨਹੀਂ ਮੁੱਕੀ ਗਏ ਪਸ਼ੂ, ਜਿਵੇਂ ਭਰਾ ਕਮੈਂਟ ਕਰਨ ਵਾਲੇ ਕਹਿੰਦੇ ਆ। ਤੇ ਬਾਈ ਨੇ ਜਿਹੜੀ ਜਾਣਕਾਰੀ ਦਿੱਤੀ ਆ ਬਿਲਕੁਲ ਜੈਨੂਅਨ ਜਾਣਕਾਰੀ ਆ। ਸੂਆ ਬਾਈ ਕਹਿੰਦਾ ਰੇਨਲ ਤੀਜਾ ਤੇ ਬਾਡੀ ਦੀ ਬਣਤਰ ਬਹੁਤ ਕਮਾਲ ਦੀ ਆ ਤੇ ਬਾਕੀ ਆਰਡਰ ਕੁਆਲਿਟੀ ਤੁਸੀਂ ਚੈੱਕ ਕਰੀਏ ਜਾਂਦੇ ਹੋ। ਇਹ ਹੱਥੀ ਚਬਾਈ ਤੇ ਵੀ ਲੱਗਦੀ ਆ ਬਾਈ?
ਹਾਂਜੀ ਬਾਈ, ਹੱਥੀ ਚਵਾਈ ਵਾਲੀ ਆਪਾਂ ਮਸ਼ੀਨ ਲਾਵਾਂਗੇ, ਹਲੇ ਹਲੇ ਤੱਕ ਹੱਥੀ ਹੈਗੀ।
ਠੀਕ ਆ ਗੱਲ।
ਹਾਂ, ਇਹ ਹੱਥੀ ਹੈਗੀ।
ਹਾਂ, ਤੇ ਗਾਵਾਂ ਜਿੰਨੀਆਂ ਕੁ ਬਾਈ ਕੋਲੋਂ ਦਿਖਾਊਂਗਾ ਸੱਜਣੋ, ਇਹ ਮੰਨ ਲਿਓ ਵੀ ਡਬਲ ਸ਼ੇਡ ਵਾਲਾ ਕੰਮ ਹੀ ਆ। ਮਸ਼ੀਨੀ ਚਬਾਈ ਵਾਲੀਆਂ ਵੀ ਆ ਗਈਆਂ ਤੇ ਹੱਥੀ ਚਬਾਈ ਵਾਲੀਆਂ ਵੀ ਆ ਗਈਆਂ। ਕਿੰਨੇ ਦਿਨ ਦਾ ਸੂਆ ਹੋ ਗਿਆ ਬਾਈ ਇਹਦਾ?
ਇਹਨੂੰ ਦੋ ਦਿਨ ਹੀ ਹੋਏ ਨੇ ਜੀ, ਇਹ ਬੌਲੀ ਚ ਹੀ ਹਲੇ, ਮਨ ਬੌਲੀ ਕੱਢੀ ਹੋਈ ਹੈ ਇਹਦੀ।
ਠੀਕ ਆ ਗੱਲ।
ਹਾਂਜੀ।
ਆ ਕਿੰਨੇ ਕੁ ਦੁੱਧ ਦੀ ਰਿਪੋਰਟ ਹੈ ਇਹਦੀ?
ਇਹ ਹੁਣ ਘੱਟੋ ਘੱਟ ਜੀ ਬੌਲੀ ਇਹਦੀ ਜਿਹੜੀ ਕੱਢਦੇ ਆਂਗੇ ਉੱਨੀ ਕੁ ਲੀਟਰ ਅਠਾਰਾਂ ਕੁ ਲੀਟਰ ਬੌਲੀ ਕੱਢੀ ਜਾਂਦਾ ਛੱਡ ਕੇ।
ਨਹੀਂ, ਪੀਕ ਪੀਕ ਲੈਵਲ ਦੀ ਕੀ ਰਿਪੋਰਟ ਹੈ ਇਹਦੀ?
ਇਹ ਤਕਰੀਬਨ ਤੀਹ ਕਿਲੋ ਚੱਲੂ ਜੀ।
ਤੀਹ ਕਿਲੋ ਤੇ ਨਾਲ ਆ ਗਿਆ ਮੇਲ ਕਾਫ ਨਾ।
ਹਾਂਜੀ। ਹਾਂਜੀ।
ਤੇ ਪੈਸੇ ਜਸਵੀਰ ਕਿੰਨੇ ਲਵਾਂਗੇ ਇਹਦੀ ਫਿਰ?
ਇਹਦਾ ਜੀ ਇੱਕ ਬੱਤੀ ਹੈਗਾ ਬਸ, ਹਾਂ ਨਾ ਜਾ।
ਇੱਕ ਲੱਖ ਤੇ ਬੱਤੀ ਹਜ਼ਾਰ।
ਹਾਂਜੀ।
ਆ ਥੋੜੀ ਬਹੁਤੀ ਛੋਟ ਛੱਪੇ ਵਾਲਾ ਕੰਮ ਹੀ ਆ।
ਹਾਂ, ਉਹ ਕੋਈ ਗੱਲ ਨਹੀਂ, ਕਰ ਲਾਂਗੇ।
ਠੀਕ ਹੈ ਗੱਲ। ਆ ਛੋਟ ਛੱਪਾ ਬਾਈ ਕਹਿੰਦਾ ਕਰ ਦਾਂਗੇ। ਤੇ ਜਿਹੜਾ ਮੁੱਲ ਆ, ਮੁੱਲ ਹੈਗਾ ਇੱਕ ਲੱਖ ਤੇ ਬੱਤੀ ਹਜ਼ਾਰ, ਨਾਲ ਆ ਗਿਆ ਮੇਲ ਕਾਫ। ਤੇ ਦੁੱਧ ਦੀ ਜਿਹੜੀ ਰਿਪੋਰਟ ਆ ਉਹ ਬਾਈ ਕਹਿੰਦਾ ਹੈਗੀ ਆ ਤੀਹ ਕਿਲੋ ਦੀ। ਤੇ ਬਾਕੀ ਬੱਚੀ ਇੱਕ ਗੱਲ ਹੋਰ ਦੱਸ ਦੇਣਾ ਸੱਜਣੋਂ, ਉੱਤੋਂ ਬਿਲਕੁਲ ਸਟੇਟ ਆ ਗਈ ਤੇ ਲੈਗ ਸਕੋਰ ਵਾਲੇ ਪੱਖ ਤੋਂ ਵੀ ਆ ਗਈ ਫੁੱਲ ਮਜ਼ਬੂਤ। ਤੇ ਥਣ ਇਹਨੂੰ ਹੱਥੀ ਚਬਾਈ ਵਾਲਾ ਵੀ ਲੱਗਿਆ ਤੇ ਮਸ਼ੀਨੀ ਵਾਲਾ ਵੀ ਲੱਗਿਆ। ਤੇ ਹੁਣ ਮਾਰਦੇ ਗੈਰੀ ਕੈਮਰਾ ਦੋ ਨੰਬਰ ਵਾਲੀ ਦੀ ਆਰਡਰ ਕੁਆਲਿਟੀ ਕਰਾ ਦੀ ਪਹਿਲਾਂ ਚੈੱਕ ਇਹਦੀ। ਇਹਦਾ ਸੂਆ ਕਿਹੜਾ ਬਾਈ?
ਇਹ ਛੇ ਦੰਦ ਦਾ ਓਰੀਜਨਲ ਦੂਜਾ ਜੀ।
ਛੇ ਦੰਦ। ਇੱਥੋਂ ਕਰਾ ਦੀ ਗਰੀ ਆਰਡਰ ਕੁਆਲਿਟੀ ਚੈੱਕ ਹੋਈ। ਆਰਡਰ ਬੜਾ ਠੋਸ ਰੱਖਦੀ ਆ ਬੱਚੀ, ਜਮਾਂ ਐਨ ਫਿਕਸ ਫਿਕਸ ਜਿਹਾ ਲੇਵਾ ਰੱਖਦੀ ਆ, ਨਾਲ ਲੱਗਵਾਂ ਜਾ। ਇਹਦੇ ਨਾਲ ਵੀ ਬੱਚੀ ਆ ਬਾਈ?
ਬੌਲੀ। ਹਾਂ, ਇਹ ਆਪ ਵੀ ਸੈਕਸਡ ਦੀ ਆ, ਬੱਚੀ ਵੀ ਸੈਕਸਡ ਦੀ ਹੈਗੀ।
ਇਹ ਬਾਈ ਕਹਿੰਦਾ ਆਪ ਵੀ ਆ ਗਈ ਸੈਕਸਡ ਸੀਮਨ ਦੀ ਤੇ ਬੱਚੀ ਵੀ ਸੈਕਸਡ ਦੀ ਆ ਗਈ। ਤੇ ਧੋਰ ਜਸਵੀਰ ਖੋਲ ਕੇ ਤੇ ਜਿਹੜਾ ਲੇਵਾ ਲੇਵਾ ਆ ਗਿਆ ਬਿਲਕੁਲ ਨਾਲ ਲੱਗਵਾਂ।
ਇਹਦੀ ਬੌਲੀ ਖਾਲੀ ਆ ਜੀ।
ਤੇ ਇਹ ਬਾਈ ਕਹਿੰਦਾ ਬੋਲੇ ਚੋਂ ਸਾਫ ਆ ਬਾਈ ਇਹ?
ਹਾਂਜੀ, ਇਹ ਬੌਲੀ ਦਾ ਸਾਫ ਆ ਗਈ ਕੱਲ੍ਹ ਦੀ।
ਠੀਕ ਆ ਗੱਲ। ਤੇ ਇਹ ਆਪਾਂ ਇਹ ਕਹਿ ਕਹਿ ਸਕਦੇ ਆ ਵੀ ਯਾਰ ਮਿਲਕ ਵਾਲੀ ਵੀ ਆ, ਨਾਲ ਨਾਲ ਬਿਊਟੀ ਵਾਲੀ ਬੱਚੀ ਵੀ ਆ, ਤੇ ਮਜ਼ਬੂਤ ਆ ਗਈ ਸੱਜਣੋ ਇਹ ਵੀ ਫੁੱਲ ਹਰੇਕ ਪੱਖ ਤੋਂ। ਤੇ ਲੱਗੂਗੀ ਇਹ ਵੀ ਡਬਲ ਸ਼ੇਡ ਹੀ, ਹੱਥੀ ਚਵਾਈ ਤੇ ਵੀ ਲੱਗ ਜੂ, ਮਸ਼ੀਨੀ ਚਵਾਈ ਤੇ ਵੀ ਲੱਗ ਜੂ। ਤੇ ਮੇਨ ਗੱਲ ਆ ਨਾ ਜਿਹੜੀ ਬੱਚੀ ਦੀ, ਬੱਚੀ ਦੇ ਬਨਿਆਰ ਬਹੁਤ ਚੰਗੇ ਆ। ਜਿਵੇਂ ਲੈਗ ਸਕੋਰ ਦੀ ਗੱਲ ਕਰ ਲਈਏ, ਥਣ ਲੇਵੇ ਦੀ ਕਰ ਲਈਏ ਤੇ ਪ੍ਰਿੰਟ ਵਾਈਜ਼ ਕਰ ਲਈਏ, ਤੇ ਬਾਕੀ ਉੱਤੋਂ ਗੱਲ ਕਰ ਲਈਏ ਸਟੇਟਨੈਸ ਦੀ, ਸਟੇਟ ਆ ਗਈ ਬਿਲਕੁਲ। ਤੇ ਬਾਕੀ ਜਿਹੜਾ ਲੇਵਾ ਲੇਵਾ ਫਿਕਸ ਜਿਹਾ ਰੱਖਦੀ ਆ ਬਿਲਕੁਲ। ਇਹ ਇੱਥੋਂ ਕਰਾ ਦੀ ਗਰੀ ਚੈੱਕ। ਤੇ ਸੁਭਾਅ ਵਾਲੇ ਮਾਮਲੇ 'ਚ ਆ ਗਈ ਠੰਡੀ ਸੀਲ ਜਮਾ, ਬਿਲਕੁਲ ਠੋਸ ਲੇਵੇ ਦੀ ਆ ਗਈ। ਮਸਟੈਟਸ ਵਾਲਾ ਕੰਮ ਹੁੰਦਾ ਜਿਹੜਾ ਇਦਾਂ ਦੇ ਲੇਵਿਆਂ 'ਚ ਸੱਜਣੋਂ ਜ਼ੀਰੋ ਪਰਸੈਂਟ ਤੇ ਹੀ ਰਹਿ ਜਾਂਦਾ। ਤੇ ਫਾਇਦਾ ਇੱਕ ਹੋਰ ਹੋ ਜਾਊਗਾ, ਜਿਹੜਾ ਭਰਾ ਇਹਨੂੰ ਖਰੀਦੂਗਾ ਨਾਲ ਉਹਨੂੰ ਬੱਚੀ ਮਿਲ ਜੂ। ਸੈਕਸਡ ਸੀਮਨ ਦੀ ਬੱਚੀ ਆ ਪਿੱਛੇ ਤੇ ਸੈਕਸਡ ਦੀ ਬਾਈ ਕਹਿੰਦਾ ਆਪ ਆ। ਤੇ ਇਹਦੀ ਰਿਪੋਰਟ ਕਿੰਨੇ ਕੁ ਦੁੱਧ ਦੀ ਆ ਬਾਈ, ਕਿੰਨਾ ਕੁ ਦੁੱਧ ਪਾਊਗੀ ਇਹ?
ਦੇਖੋ, ਇਹਨੂੰ ਵੀ ਤੀਹ ਕਿਲੋ ਦਾ ਚੱਲਣਾ ਚਾਹੀਦਾ ਜੀ।
ਠੀਕ ਆ ਗੱਲ।
ਹਾਂਜੀ।
ਤੇ ਅੱਜ ਤੀਜੇ ਕੁ ਦਿਨ ਕਹਿ ਲਈਏ ਕਿੰਨੀ ਕੁ ਬੋਲੀ ਹੋਊਗੀ ਹੁਣ?
ਬੌਲੀ ਇਹਦੀ ਮੰਨ ਕੇ ਚੱਲੋ ਸੋਲਾਂ ਸਤਾਰਾਂ ਕਿਲੋ ਤਿਆਰ ਆ ਜੀ।
ਸੋਲਾਂ ਸਤਾਰਾਂ ਕਿਲੋ ਇਸ ਟਾਈਮ ਤਿਆਰੀ ਦਾ।
ਹਾਂਜੀ।
ਡੰਗ ਤੋਂ ਡੰਗ ਇਹ ਆਪਾਂ ਜਿੰਨਾ ਦੁੱਧ ਦੱਸਾਂਗੇ ਤਸੱਲੀ ਕਰਾ ਦਾਂਗੇ।
ਹਾਂ, ਉਹਦੇ ਦੋ ਡੰਗ ਤਿੰਨ ਡੰਗ ਚੋ ਕੇ ਲੈ ਕੇ ਜਾਵੋ।
ਠੀਕ ਆ ਗੱਲ। ਤੇ ਇਹ ਇਹਦੇ ਕਿੰਨੇ ਪੈਸੇ ਲੈ ਲਾਂਗੇ ਬਾਈ?
ਇਹਦਾ ਜੀ ਇੱਕ ਬਾਈ ਹੈਗਾ।
ਇੱਕ ਲੱਖ ਤੇ ਬਾਈ ਹਜ਼ਾਰ ਤੇ ਉਹਦਾ ਇੱਕ ਲੱਖ ਤੇ ਬੱਤੀ ਹਜ਼ਾਰ।
ਹਾਂਜੀ। ਬੱਤੀ ਜੀ।
ਜੇ ਕਿਸੇ ਸੱਜਣ ਨੇ ਜੋੜੀ ਲੈਣਾ ਹੋਵੇ ਜਸਵੀਰ?
ਕਰ ਲਿਓ, ਕੋਈ ਗੱਲ ਨਹੀਂ, ਜਿਵੇਂ ਲੋੜ ਲੱਗੂ ਕਰ ਲੂਗਾ ਜੀ। ਪਰ ਆਪਾਂ ਆਪਣੇ ਨਾਲ ਬਾਹਲਾ ਖੱਜਲ ਖਵਾਰੀ ਵਾਲਾ ਕੰਮ ਨਾ ਕਰੇ ਕੋਈ ਵੀ।
ਕਰਦਾ। ਠੀਕ ਆ ਗੱਲ। ਤੇ ਬਾਕੀ ਬਾਹਲਾ ਜ਼ਿਆਦਾ ਅੰਤਰ ਨਹੀਂ ਹੋਊਗਾ।
ਹਾਂ ਜੀ।
ਆ ਰੇਟ ਦਾ ਬਾਈ ਕਹਿੰਦਾ ਜਿਹੜਾ ਅੰਤਰ ਆ ਵੀ ਤੁਹਾਨੂੰ ਬਾਹਲਾ ਜ਼ਿਆਦਾ ਅੰਤਰ ਨਹੀਂ ਮਿਲੂਗਾ, ਕਿਉਂਕਿ ਰੇਟ ਜਿਹੜੇ ਬਾਈ ਤੋਂ ਕਰਾਇਆ, ਰੇਟ ਕਰਾਇਆ ਸੱਜਣੋਂ ਬਿਲਕੁਲ ਫਿਕਸ ਫਿਕਸ ਜੇ। ਇਹ ਆ ਗਈ ਦੋ ਨੰਬਰ ਤੇ ਬੱਚੀ, ਨਾਲ ਵੀ ਬੱਚੀ ਆ ਗਈ। ਤੇ ਹੁਣ ਗਹਿਰੀ ਮਾਰ ਤਿੰਨ ਨੰਬਰ ਵਾਲੀ ਝੋਟੀ ਤੇ ਕੈਮਰਾ, ਇਹਦੇ ਨਾਲ ਵੀ ਕੱਟੀ ਆ ਬਾਈ?
ਇਹ ਕੱਟੀ ਹੈ ਜੀ ਮਗਰ।
ਠੀਕ ਆ ਗੱਲ। ਆ ਤੋਰੀ ਖੋਲ ਕੇ ਨੂੰ। ਇਹਦਾ ਸੂਆ ਕਿਹੜਾ ਹੋਊ ਬਾਈ?
ਰੀਜਨਲ ਤੀਜਾ ਇੱਕ, ਇਹਨੂੰ ਚਾਹੇ ਕੋਈ ਬੰਦਾ ਦੂਜਾ ਕਰੇ, ਕੋਈ ਕਿੰਨਾ ਮਰਜ਼ੀ ਕਰੇ।
ਠੀਕ ਆ ਗੱਲ। ਕਿੰਨੇ ਕੁ ਦਿਨ ਦਾ ਸੂਆ ਹੋਗਾ ਬਾਈ ਦਾ?
ਸੂਆ ਦਾ ਨੌ ਦਸ ਦਿਨਾਂ ਦਾ ਜੀ।
ਨੌ ਦਸ ਦਿਨ ਦਾ। ਮੈਲੇ ਤਾਂ ਨਹੀਂ ਲੱਗੀ ਅਜੇ?
ਨਹੀਂ, ਮੈਲੇ ਨਹੀਂ ਲੱਗੀ ਹੈਗੀ ਜੀ।
ਕਿੰਨਾ ਦੁੱਧ ਹੁਣ ਤਿਆਰੀ ਦਾ?
ਤਕਰੀਬਨ ਚੌਦਾਂ ਤੋਂ ਪੰਦਰਾਂ ਲੀਟਰ ਦੇ ਵਿੱਚ ਚੱਲਦੀ ਆ।
ਚੌਦਾਂ ਤੋਂ ਪੰਦਰਾਂ ਲੀਟਰ।
ਹਾਂ ਜੀ।
ਡੰਗ ਦੋ ਡੰਗ ਚੋਣ ਵਾਲਾ ਹੈਗਾ?
ਤਿੰਨ ਡੰਗ ਚਵਾਉਣ ਵਾਲਾ ਜੀ।
ਮੈਂ ਕਈ ਵਾਰੀ ਕੱਲਾ ਕਹਿਣ ਵਾਲੀ ਨਾ ਹੋਵੇ, ਤਸੱਲੀ ਕਰਾ ਦੇਗਾ?
ਨਾ ਨਾ, ਤਿੰਨ ਡੰਗ ਚਵਾਵਾਂਗੇ ਆਪਾਂ ਜਮਾ ਜੀ।
ਇਹ ਤਾਂ ਨਹੀਂ ਕਹਿੰਦਾ ਵੀ ਜਸਵੀਰ ਅੱਜ ਪਾਸੇ ਜਾਂਦਾ ਹੈ। ਆ ਬਾਂਦੇ ਬਾਂਦੇ ਕੋਈ ਨਹੀਂ ਡਰਦੀ ਆ, ਥੋੜਾ ਬਾਂਦੇ ਘੁਮਾ ਕੇ ਕਿਤੇ ਮੈਂ ਇਹ ਕੰਮ ਨਾ ਹੋ ਜਦੋਂ ਕੋਈ ਭਰਾ ਭਰਾ ਚੋਣ ਆਵੇ ਤੇ ਜਸਵੀਰ ਕਹਦੇ ਮੈਂ ਪਾਸੇ ਗਿਆ ਹੋਇਆ।
ਨਾ ਜੀ ਨਾ, ਮੱਝਾਂ ਤਕਰੀਬਨ ਆਪਾਂ ਤਿੰਨ ਡੰਗ ਚਵਾ ਕੇ ਵੇਚ ਦਿਆਂਗੇ।
ਤਸੱਲੀ। ਠੀਕ ਆ ਗੱਲ। ਆ ਤਸੱਲੀ ਬਾਈ ਕਹਿੰਦਾ ਹਰੇਕ ਪੱਖ ਤੋਂ ਰਹੂਗੀ।
ਹਾਂ।
ਤੇ ਬਾਕੀ ਥਣ ਲੇਵੇ ਦੀ ਆ ਗਈ ਬਿਲਕੁਲ ਸਾਫ਼ ਤੇ ਥੱਲੋਂ ਕਰਾ ਦੀ ਗਰੀ ਚੈੱਕ। ਪਾਸਾ ਪੂਸਾ ਤਾਂ ਨਹੀਂ ਰੱਖਦੀ ਜਸਵੀਰ?
ਨਾ ਕੋਈ ਪਾਥੇ ਚਵਾਈ ਚੂਈ ਵਾਲੀ ਨਜਾਇਜ਼ ਚੰਗੀ ਹੈਗੀ
ਫੋਕੀ ਜਮਾ ਛੱਡਲਾ ਛਿੱਟਾ ਟਾਈਟ ਫਾਈਟ ਭੂਰ ਸ਼ੂਰ ਵਾਲਾ ਕੰਮ ਕੋਈ?
ਜਮਾ, ਜਿਹੜੀ ਅਸਲੀ ਚਵਾਈ ਅਸਲੀ ਆ, ਕੋਈ ਨਹੀਂ ਹੈਗਾ ਜੀ।
ਠੀਕ ਹੈ ਗੱਲ। ਆ ਪਾਸਾ ਕਿਵੇਂ ਲੱਗਦਾ ਇਹਨੂੰ ਥੋੜਾ ਬੜਾ?
ਇਹ ਪਾਸਾ ਮੈਨੂੰ ਲੱਗਦਾ ਬੈਠਣ ਉੱਠਣ ਕਰਕੇ ਹੋ ਗਿਆ, ਉਹ ਨਹੀਂ ਹੈਗਾ।
ਉਦਾਂ ਕਸਿਆਰ ਜਮਾ ਉਹ ਦਿਖਾ ਦਾਂਗੇ ਵੀਡੀਓ ਤੇ ਜੇ ਕਿਸੇ ਸੱਜਣ ਨੇ ਦੇਖਣੀ ਹੋਈ ਡੰਗ ਤੇ।
ਜਮਾ ਸਹੀ ਆ। ਹਾਂ, ਹੁਣੀ ਆਪਾਂ ਬੱਚਾ ਲਾ ਲਓ ਚਾਹੇ ਜੀ।
ਠੀਕ ਆ ਗੱਲ।
ਹਾਂਜੀ,
ਤੇ ਦੁੱਧ ਚੌਦਾਂ ਤੋਂ ਪੰਦਰਾਂ ਲੀਟਰ ਹਾਜ਼ਰ।
ਚੱਲਦੀ ਆ ਜੀ।
ਮੈਲੇ ਮੂਲੇ ਚੱਲ ਕੇ ਕਿੰਨਾ ਕਰ ਦੂ?
ਦੇਖੋ, ਮੈਨੂੰ ਸਤਾਰਾਂ ਕਿਲੋ ਕਹਿ ਕੇ ਦਿੱਤੀ ਅਗਲੇ ਨੇ।
ਕਿੰਨੇ ਪੈਸੇ ਲਵਾਂਗੇ ਜੀ?
ਇਹਦਾ ਜਮਾ ਜਾਇਜ਼ ਇੱਕ ਬਾਰਾਂ।
ਇੱਕ ਲੱਖ ਤੇ ਬਾਰਾਂ, ਚੌਦਾਂ ਕਿਲੋ ਤਿਆਰ ਵਾਲੀ ਦਾ।
ਹਾਂਜੀ। ਹਾਂਜੀ।
ਦੇਖ ਲਾ ਕਿਤੇ ਜੇ ਫੋਨ ਆਉਣ ਲੱਗ ਪੈਣ ਤੂੰ ਫਿਰ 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 ਤੂੰ ਕਹਦੇ ਵੀ ਮੈਂ ਵੇਚਤੀ ਯਾਰ, ਹੈਂ ਤਸੱਲੀ ਰਹੂਗੀ ਹਰੇਕ ਪੱਖ ਤੋਂ।
<laughs> ਬੈਠੇ ਆ ਜੀ ਆਪਾਂ, ਕੋਈ ਗੱਲ ਨਹੀਂ, ਬੈਠੇ ਆ, ਕੋਈ ਚੱਕਰ ਨਹੀਂ, ਪੂਰੀ ਫੁੱਲ।
ਲੈ ਸੱਜਣੋ, ਬਾਈ ਨੇ ਰੇਟ ਆ ਜਿਹੜਾ ਰੇਟ ਬੜਾ ਜਾਇਜ਼ ਜਿਹਾ ਕਰਿਆ ਕੁਆਲਿਟੀ ਦੇ ਹਿਸਾਬ ਨਾਲ, ਕਿਉਂਕਿ ਚੌਦਾਂ ਪੰਦਰਾਂ ਲੀਟਰ ਵਾਲੀਆਂ ਦਾ ਰੇਟ ਤੁਹਾਨੂੰ ਵੀ ਪਤਾ। ਤੇ ਬਾਈ ਕਹਿੰਦਾ ਸਿਰਫ ਤੇ ਸਿਰਫ ਇੱਕ ਲੱਖ ਤੇ ਬਾਰਾਂ ਕਹਿ ਤਸਵੀਰ, ਹਾਂ ਇੱਕ ਲੱਖ ਤੇ ਬਾਰਾਂ ਹਜ਼ਾਰ ਬਾਈ ਕਹਿੰਦਾ ਲੈਣਾ।
ਹਾਂਜੀ।
ਛੋਟ ਛੋਟ ਵਾਲਾ ਕੰਮ ਹੀ ਆ, ਥੋੜਾ ਬਾਹਲਾ ਮਰਜ਼ੀ ਜੀ ਵਾਲਾ ਸਿਸਟਮ। ਤੇ ਨਾਲ ਵੀ ਇਹਦੇ ਕੱਟੀ ਆ ਗਈ ਤੇ ਮੈਲੇ ਬਾਈ ਕਹਿੰਦਾ ਚੱਲੀ ਨਹੀਂ, ਮੈਲੇ ਲੱਗ ਕੇ ਉਮੀਦ ਹੈਗੀ ਵੀ ਕਿਲੋ ਦੋ ਕਿਲੋ ਦੁੱਧ ਜਿਹੜਾ ਝੋਟੀ ਨੇ ਅੱਪ ਕਰਨਾ। ਤੇ ਬਾਕੀ ਚੋਣ ਚਵਾਉਣ ਵਾਲੇ ਮਾਮਲੇ 'ਚ ਬਾਈ ਕਹਿੰਦਾ ਆ ਗਈ ਸੌ ਦਾ ਸੌ ਹਰੇਕ ਪੱਖ ਤੋਂ। ਤੇ ਹੁਣ ਮਾਰਦੇ ਗਰੀ ਆ ਬੱਚੀ ਦੇ ਕੈਮਰਾ, ਪੂਛ ਤੋਂ ਜ਼ਰੂਰ ਲੰਡੀ ਆ, ਉਹਨਾਂ ਨੂੰ ਕਵਾਂ ਤਸਵੀਰ ਇਹਨੂੰ ਖੜੀ ਰਹਿਣ ਦੇ। ਤੇ ਲੇਵੇ ਦਾ ਡਿਜ਼ਾਈਨ ਆ ਜਿਹੜਾ ਬਾਹਲਾ ਪਸੰਦ ਆਉਣ ਵਾਲਾ ਹਰੇਕ ਸੱਜਣ ਨੂੰ।
ਇਹ ਪਹਿਲਣ ਹੀ ਹੈ ਵੀ।
ਪਹਿਲਾ ਸੂਆ ਤੇ ਇੱਥੋਂ ਦਿਖਾ ਗਰੀ ਡਿਜ਼ਾਈਨ ਡਿਜ਼ੂਨ ਇਹਦੇ ਲੇਵੇ ਦਾ ਓਏ, ਇਹ ਮੰਨ ਲਓ ਵੀ ਜਿੱਦਾਂ ਬਾਹਰ ਵਾਲੀਆਂ ਗਾਵਾਂ ਨੂੰ ਨਾ ਨਸਲ ਨੁਸਲ ਬਹੁਤ ਆ ਬੱਚੀ 'ਚ ਨਾ, ਆ ਬਰੀਡ ਆ ਗਈ ਫੁੱਲ।
ਹਾਂਜੀ। ਹਾਂਜੀ। ਬਹੁਤ ਬਰੀਡ ਹੈ ਜੀ।
ਸੂਆ ਪਹਿਲਾ, ਦੰਦਾਂ 'ਚ ਹੀ ਹੋਊਗੀ।
ਪਹਿਲਾ ਜੀ। ਇਹ ਦੰਦਾਂ 'ਚ ਹੀ ਹੋਊ ਜੀ।
ਠੀਕ ਹੈ ਗੱਲ ਆ। ਬਾਈ ਕਹਿੰਦਾ ਦੰਦਾਂ 'ਚ ਹੀ ਹੋਊਗੀ, ਸੂਆ ਆ ਗਈ ਪਹਿਲਾ। ਕਿੰਨੇ ਕੁ ਟਾਈਮ ਦੀ ਸੂਈ ਹੋਈ ਆ ਬਾਈ ਇਹ?
ਇਹਨੂੰ ਹੋ ਗਏ ਦੋ ਢਾਈ ਮਹੀਨੇ।
ਦੋ ਢਾਈ। ਸੀਮਨ ਤਾਂ ਨਹੀਂ ਲੱਗਿਆ ਇਹਦੇ?
ਨਹੀਂ ਲੱਗਿਆ ਨਹੀਂ ਹੈਗਾ ਜੀ।
ਠੀਕ ਹੈ। ਇੱਧਰ ਇੱਧਰਲੇ ਬੰਨੇ ਕਰਦੇ, ਜਦੋਂ ਇੱਧਰਲੇ ਬੰਨੇ ਜਾਊਗੀ ਤਾਂ ਉਦੋਂ ਮਾਰਦੀ ਕਰੀ ਲੇਵੇ ਤੇ ਕੈਮਰਾ। ਕਰਦੇ ਕਰਦੇ ਬਾਈ ਕੋਈ ਗੱਲ ਨਹੀਂ। ਦੁੱਧ ਕਿੰਨਾ ਹਾਜ਼ਰ ਆ ਹੁਣ ਇਹਦੇ ਕੋਲ?
ਦੁੱਧ ਦੇਖੋ ਆਪਾਂ ਇਕੱਠੇ ਹੀ ਚੋਣਾ, ਤਕਰੀਬਨ ਪੰਦਰਾਂ ਕੁ ਲੀਟਰ ਤਿਆਰ ਹੋ ਗਏ ਥੱਲੇ।
ਪੰਦਰਾਂ ਲੀਟਰ।
ਹਾਂਜੀ।
ਤੇ ਬਾਕੀ ਮੇਨ ਗੱਲ ਆ ਨਾ ਜਿਹੜੀ, ਜਿਹੜੇ ਸੱਜਣ ਨੇ ਆਪਾਂ ਕਹਿ ਲਈ ਵੀ ਯਾਰ ਬਰੀਡ ਤੇ ਕੰਮ ਕਰਨਾ, ਉਹਦੇ ਵਾਸਤੇ ਬੱਚੀ ਬਾਹਲੀ ਬੈਸਟ ਰਹੂਗੀ।
ਇਹ ਦੋਨੇ ਬਹੁਤ ਬਰੀਡ ਦੇ ਨੇਗੇ।
ਹਾਂ, ਕਿਉਂਕਿ ਬਰੀਡ ਚ ਆ ਗਈ ਫੁੱਲ ਤੇ ਬੱਚੇ ਵੀ ਚੰਗੇ ਪਾਊ। ਤੇ ਮੇਨ ਗੱਲ ਆ ਜਿਹੜੀ ਲੇਵੇ ਦਾ ਡਿਜ਼ਾਈਨ ਆ, ਡਿਜ਼ਾਈਨ ਜਿਵੇਂ ਤੁਹਾਨੂੰ ਮੈਂ ਦੱਸਿਆ ਨਾ ਵੀ ਜਿੱਦਾਂ ਬਾਹਰ ਵਾਲੀਆਂ ਗਾਵਾਂ ਦਾ ਹੁੰਦਾ, ਪੱਥਰ ਵਰਗਾ ਪਿਆ।
ਆਹ ਦੇਖੋ,
ਤੇ ਇੱਕ ਗੱਲ ਹੋਰ ਦੱਸ ਦੇਣਾ, ਬਾਈ ਨੇ ਕੋਈ ਮੋਡੀਫਾਈ ਨਹੀਂ ਕਰੀਆਂ, ਸ਼ੈਂਪੂ ਸ਼ੈਂਪੂ ਮਾਰ ਕੇ ਜਿੱਦਾਂ ਦੀਆਂ ਨੈਚੁਰਲ ਹੁੰਦੀਆਂ ਨੇ ਘਰ 'ਚ, ਬਾਈ ਕਹਿੰਦਾ ਉਦਾਂ ਦੀ ਦਿਖਾਤੀਆਂ ਆਪਾਂ ਨੇ। ਸ਼ੈਂਪੂ ਸ਼ੈਂਪੂ ਲਾ ਲਾ ਕੇ ਨਹੀਂ ਨਾਲੀਆਂ ਭਰੀਆਂ, ਕਹਿੰਦਾ ਸ਼ੈਂਪੂ ਨਾਲ ਕੁਆਲਿਟੀ ਐਂ ਬੋਲ ਪੂਗੀ ਆਪੇ।
ਇਹਦਾ ਤੁਹਾਨੂੰ ਮੈਂ ਦੱਸਦਾ, ਇਹ ਆਪਣੇ ਘਰੇ ਤਾਂ ਜਿਵੇਂ ਖੜੇ ਨੇ ਖੜੀ ਨੇ ਤੋਕੜਾ ਫੋਕੜਾ, ਕਿਸੇ ਹੋਰ ਦੇ ਘਰੇ ਹੁੰਦੀ ਆ ਤੁਹਾਨੂੰ ਪਤਾ ਹੀ ਹੈ ਕੀ ਹੋ ਕਰਿਆ ਹੁੰਦਾ ਅਗਲਾ।
ਠੀਕ ਹੈ, ਹਾਂ ਸ਼ੀਸ਼ੇ ਜਿਉਂ ਚਮਕਦੀ ਇਹ।
ਪਿੱਛੇ ਨਾ ਮਾਗੂ ਬਾਕੀ ਬੱਚੇ ਉਹ ਚਲਾਈ ਜਾਂਦੇ ਦੁਨੀਆ।
ਠੀਕ ਹੈ ਗੱਲ।
ਹਾਂਜੀ।
ਤੇ ਪੀਕ ਲੈਵਲ ਤੇ ਤਾਜੀ ਨੇ ਕਿੰਨਾ ਕੁ ਦੁੱਧ ਪਾਇਆ ਨੇ ਬਾਈ?
ਇਹਨੇ ਨਾ ਥੋੜਾ ਜਿਹਾ ਮੈਂ ਆਪਦੇ ਮਿੱਤਰ ਤੋਂ ਲਈ ਤੀ ਜੋ ਉੱਥੇ ਸੇਵਾ ਬਾਤੀ ਦੀ ਬੰਦੇ ਦੀ, ਤੁਹਾਨੂੰ ਸਹੀ ਗੱਲ ਦੱਸਦਾ।
ਠੀਕ ਠੀਕ ਹੈ ਗੱਲ।
ਹਾਂ,
ਬਾਕੀ ਹੁਣ ਜਿਹੜੇ ਹਿਸਾਬ ਨਾਲ ਡਿਜ਼ਾਈਨ ਆ, ਦੁੱਧ ਬੱਚੀ ਨੂੰ ਚੰਗਾ ਪਾਉਣਾ ਚਾਹੀਦਾ ਹਨਾ।
ਇਹ ਮੇਰੇ ਕੋਲੇ ਬਣਦੀ ਆਉਂਦੀ ਹੈਗੀ।
ਠੀਕ ਹੈ ਗੱਲ।
ਹਾਂਜੀ।
ਕਿੰਨੇ ਪੈਸੇ ਲਵਾਂਗੇ ਇਹਦੇ?
ਇਹਦਾ ਪਚਵੰਜਾ ਹਜ਼ਾਰ ਰੁਪਈਆ
ਪਚਵੰਜਾ ਹੀ ਦੇ ਦਾਂਗੇ, ਚੌਦਾਂ ਪੰਦਰਾਂ ਕਿਲੋ ਬਣਿਆ ਦਾਂਗੇ।
ਬਸ। ਹਾਂਜੀ ਹਾਂ।
ਉਰਲੇ ਬੰਨੇ ਮਾਰੀ ਕਰੀ ਕੈਮਰਾ ਯਾਰ।
ਬਾਕੀ ਦੁੱਧ ਹੋਰ ਵੀ ਵੱਧ ਹੀ ਆਉਂਦੀ ਆ ਇਹ।
ਹਾਂ ਦੁੱਧ ਇਹ ਬੱਚੀ ਯਾਰ ਜਿੱਥੇ ਤੱਕ ਮੇਰਾ ਮਨ ਕਹਿੰਦਾ, ਆਪਾਂ ਕਦੇ ਵੀਡੀਓ 'ਚ ਇਦਾਂ ਦੀ ਗੱਲ ਕਰੀ ਨਹੀਂ, ਪਰ ਜਿੱਦਾਂ ਦੀ ਇਹਦੀ ਬਰੀਡ ਆ, ਇਹਨੂੰ ਬੱਚੀ ਨੂੰ ਹੁਣ ਵੀ ਯਾਰ ਵੀਹ ਕਿਲੋ ਤੇ ਚੱਲਣਾ ਚਾਹੀਦਾ, ਜਿੰਨੀ ਕੁ ਇਹ 'ਚ ਨਸਲ ਆ ਗਈ, ਜਿੰਨਾ ਕਿ ਇਹਦਾ ਡਿਜ਼ਾਈਨ ਆ ਗਿਆ ਲੇਵੇ ਦਾ। ਤੇ ਬਾਈ ਕਹਿੰਦਾ ਰੁਪਈਆ ਇਹਦਾ ਲੈਣਾ ਸਿਰਫ ਤੇ ਸਿਰਫ ਪਚਵੰਜਾ ਹਜ਼ਾਰ, ਮਾਫੀ ਥੋੜੀ ਬਾਹਲੀ ਉਹ ਚੋਂ ਵੀ ਹੋ ਜੂਗੀ। ਤੇ ਹੁਣ ਮਾਰਦੇ ਕਰੀ ਅਗਲੇ ਨੰਬਰ ਵਾਲੀ ਬੈਠ ਤੇ। ਇਹਦਾ ਕਿਹੜਾ ਸੂਆ ਹੋਊਗਾ ਜੀ?
ਇਹਦਾ ਦੇਖੋ, ਇਹ ਤਾਂ ਗਾਵਾਂ 'ਚ ਹੀ ਹੈਗੀ। ਮੈਂ ਤੀਜਾ ਸੂਆ ਕਹਿ ਕੇ ਲਿਆਂਦੀ ਤੀ ਤੇ ਤਾਜੀ ਲਿਆਂਦੀ ਤੀ ਆਪਣੇ।
ਠੀਕ ਆ ਗੱਲ। ਮਾਂ ਕਿਤੇ ਬਾਈ ਦੂਜੇ ਹੀ ਨਾ ਕਹਦੇ ਯਾਰ ਇਹਦਾ ਕੋਈ।
ਨਾ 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 ਨਾ, ਇਹਦਾ ਕੋਈ ਤੀਜਾ ਮੰਨੇ ਚੌਥਾ ਮੰਨੇ।
ਲੇਵਾ ਦਿਖਾ ਦੀ ਬਾਈ। ਕਿੰਨੇ ਕੁ ਟਾਈਮ ਦੀ ਸੂਈ ਹੋ ਗਈ ਤੁਸੀਂ ਵੀਰ?
ਉਹ ਖੜੀ ਆ ਬੱਸੀ ਜੀ, ਮਨ ਪੰਜ ਛੇ ਮਹੀਨੇ ਦੀ ਹੈਗੀ ਆ।
ਉਹ ਵੱਛੀ ਹੈ ਇਹਦੀ। ਠੀਕ ਹੈ ਗੱਲ। ਬੱਛੀ ਨਾਲ ਹੀ ਦੇਵਾਂ ਜਾਂ ਇਕੱਲੀ ਦੇਣੀ ਆ?
ਨਾ ਨਾ, ਅੱਡ ਅੱਡ ਕਰਨਾ ਜੀ।
ਅੱਡ ਅੱਡ।
ਹਾਂਜੀ।
ਤੇ ਕਿੰਨਾ ਦੁੱਧ ਆ ਇਹਦੇ ਕੋਲੇ ਹੁਣ?
ਇਹਦੇ ਥੱਲੇ ਅਠਾਰਾਂ ਕੁ ਮੰਨੋ ਤੁਸੀਂ।
ਅਠਾਰਾਂ ਕਿਲੋ।
ਹਾਂ, ਇਹ ਤਾਰਾਂ ਦੇਖ ਲਓ ਥੱਲੇ ਪਈਆਂ ਇਹਦੀਆਂ, ਜਮਾ ਤਿਆਰ ਹੈ ਜੇ ਕਿੰਨੇ ਸੈਕਸ਼ਨ ਸੀ ਲਵਾਉਣਾ।
ਠੀਕ ਹੈ, ਠੀਕ ਹੈ ਗੱਲ। ਹਾਂ, ਤਾਰਾਂ ਬਾਈ ਕਹਿੰਦਾ ਦੇਈ ਜਾਂਦੀ ਆ, ਹੀਟ ਚ ਆਈ ਹੋਈ ਆ, ਪੰਜਾਂ ਛੇਆਂ ਮਹੀਨਿਆਂ ਦੀ ਸੂਈ ਹੋਈ ਆ, ਅਠਾਰਾਂ ਲੀਟਰ ਦੁੱਧ ਹਾਜ਼ਰ। ਤੇ ਪੈਸੇ ਕਿੰਨੇ ਇਹਦੇ?
ਇਹਦਾ ਬਾਹਠ ਹਜ਼ਾਰ ਰੁਪਈਆ।
ਬਾਟ ਮਾਫੀ ਹੋ ਜੂ ਬਾਟ ਚੋਂ ਹੈ ਆ ਪੂਰਿਆਂ ਪਾਰਿਆਂ ਦਾ ਕੇਸ ਕਰ ਦਾਂਗੇ, ਆ ਦੋ ਹਜ਼ਾਰ ਡਾ ਦਾਂਗੇ ਉਤਲਾ।
ਕਰਾਂਗੇ, ਕੋਈ ਗੱਲ ਨਹੀਂ ਜੀ, ਕਰਾਂਗੇ। ਹਾਂ ਜੀ ਹਾਂ, ਉਹਦਾ ਉੱਡ ਜੂ, ਕੋਈ ਗੱਲ ਨਹੀਂ ਜੀ।
ਠੀਕ ਹੈ, ਠੀਕ ਹੈ ਗੱਲ,
ਬਾਕੀ ਛੋਟ ਛੱਪਾ ਵੀ ਕਰਾਂਗੇ ਆਲੂ, ਬਸ ਖੱਜਲ ਖਵਾਰੀ ਵਾਲਾ ਕੰਮ ਨਾ ਕਰੇ ਕੋਈ।
ਕਰ ਦਾਂਗੇ ਮਾਨਤਾਨ, ਮਾਨਤਾਨ ਬਾਈ ਕਹਿੰਦਾ ਕਰ ਦਾਂਗੇ।
ਹਾਂ ਜੀ,
ਤੇ ਬਾਕੀ ਡਿਜ਼ਾਈਨ ਇਹ ਵੀ ਸੋਹਣਾ ਰੱਖਦੇ ਲੇਵੇ ਦਾ। ਚਬਾਈ ਦੀ ਕਿਵੇਂ ਆ ਬਾਈ?
ਬੰਬ ਨੇ ਸਾਰੀ ਦਵਾਈ ਨੇ ਜੀ।
ਸੌ ਦੀਆਂ ਸੌ।
ਹਾਂ ਜੀ ਹਾਂ।
ਤੇ ਹੁਣ ਮਾਰ ਕਰੀ ਅਗਲੇ ਨੰਬਰ ਵਾਲੀ ਤੇ ਫੇਸ ਤੇ ਇਹਦੇ ਵੀ ਮਾਰਦੇ ਕੈਮਰਾ। ਜਿੰਨੀਆਂ ਕੁ ਗਾਵਾਂ ਬਾਈ ਕੋਲ ਦਿਖਾਈਆਂ ਦਿਖਾਈਆਂ ਸੱਜਣੋਂ, ਸਾਰੀਆਂ ਬਰੀਡ ਵਾਲੀਆਂ ਨੇ। ਇਹਦਾ ਸੂਆ ਬਾਈ
ਇਹ ਆਪਣੇ ਘਰ ਦੀ ਆ, ਇਹਦਾ ਓਰੀਜਨਲ ਪਹਿਲਾ ਗਾ।
ਆ ਕਰੀ ਐ ਨੂੰ ਬਾਈ, ਪਿਛਾਂ ਵਾਲੇ ਪੱਖ ਤੋਂ ਧੱਕ ਦੇ। ਇਹ ਦੰਦਾਂ 'ਚ ਕਿਵੇਂ ਬਾਈ?
ਇਹ ਚਾਰ ਦੰਦ ਹੋ ਗਈ ਸੂਈ ਹੈਗੀ।
ਚਾਰ ਦੰਦ ਆ, ਸੂਆ ਪਹਿਲਾਂ, ਹਸਾਰ ਬੁਆਨਾਂ ਦੀ।
ਹਾਂ ਜੀ, ਇਹ ਹੁਸ਼ਿਆਰ ਹੋਣ ਦੀ ਹੈਗੀ। ਹਾਂ ਜੀ ਹਾਂ।
ਡਿਜ਼ਾਈਨ ਇਹਦਾ ਵੀ ਬਾਲਾ ਯਾਰ ਲਾਜਵਾਬ ਹੀ ਆ ਨਾ ਆਰਡਰ ਦਾ ਥੱਲਿਓਂ, ਕਿਉਂਕਿ ਇਦਾਂ ਦਾ ਲੇਵਾ ਸੱਜਣੋਂ ਗਾਵਾਂ 'ਚ ਜ਼ਿਆਦਾ ਕਾਮਯਾਬ ਰਹਿੰਦਾ। ਇਹ 'ਚ ਮਸਟੈਟਸ ਨਹੀਂ ਹੁੰਦੀ, ਮਸਟੈਟਸ ਜ਼ੀਰੋ ਵਾਲਾ ਕੰਮ ਹੀ ਹੋ ਜਾਂਦਾ। ਤੇ ਬਿਊਟੀ 'ਚ ਵੀ ਫੁੱਲ ਆ ਬੱਛੀ। ਤੇ ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਵੀ ਜੇ ਮੋਡੀਫਾਈ ਕਰੀ ਹੋਈ ਹੁੰਦੀ ਤਾਂ ਦੁੱਗਣੀ ਚਮਕ ਦਿੰਦੀ ਹੁਣ ਇਹ। ਕਿੰਨੇ ਟਾਈਮ ਦਾ ਸੂਆ ਹੋਗਾ ਬਾਈ ਇਹਦਾ?
ਇਹਦਾ ਵੀ ਦੋ ਕੁ ਮਹੀਨਿਆਂ ਦਾ ਹੋ ਗਿਆ ਜੀ।
ਦੋ ਮਹੀਨਿਆਂ ਦਾ। ਆ ਜਾ ਉਰਲੇ ਬੰਨੇ ਆ ਜਾ, ਤੇ ਇੱਥੋਂ ਮਾਰਦੀ ਜਰੀ ਕੈਮਰਾ ਸਾਰੀ, ਤੇ ਆਰਡਰ ਤੇ ਮਾਰਦੀ, ਫੇਸ ਤੇ ਮਾਰਦੀ।
ਹਾਂ,
ਤੇ ਦੋਆਂ ਮਹੀਨਿਆਂ ਦੀ ਸੂਈ ਹੋਈ, ਦੰਦਾਂ 'ਚ ਚਾਰ ਦੰਦ ਦਾ, ਗੱਬਣ ਗੁੱਬਣ ਤਾਂ ਨਹੀਂ ਕਰਾਈ?
ਨਹੀਂ, ਇਹਦੇ ਨਹੀਂ ਲੱਗਿਆ ਹੈਗਾ ਜੀ।
ਦੁੱਧ ਕਿੰਨਾ ਹੋਣਾ?
ਦੁੱਧ ਇਹਦਾ ਹੋਊਗਾ ਸੋਲਾਂ ਕਿਲੋ।
ਸੋਲਾਂ ਤਿਆਰੀ ਦਾ।
ਹਾਂ, ਸੋਲਾਂ ਹੋਵੇ, ਅਠਾਰਾਂ ਹੋਵੇ, ਸੋਲਾਂ।
ਠੀਕ ਹੈ, ਸੋਲਾਂ ਤੋਂ ਅਠਾਰਾਂ ਦੇ ਵਿੱਚ ਹੋਊ।
ਹਾਂਜੀ।
ਕਿੰਨੇ ਪੈਸੇ ਦੇ?
ਇਹਦਾ ਪੈਂਹਠ ਹਜ਼ਾਰ ਰੁਪਈਆ।
ਕੱਲਾ ਜਮਾ ਇੱਕ ਲਾ ਦੇ ਨਾਲ।
ਹਾਂਜੀ। ਨਾ ਜੀ,
ਠੀਕ ਹੈ ਗੱਲ। ਇਹਦਾ ਬਾਈ ਕਹਿੰਦਾ ਕੱਲਾ ਪੈਂਟ। ਤੇ ਹੁਣ ਮਾਰ ਗਿਆ ਉਹ ਬੱਛੀ ਤੇ ਕੈਮਰਾ, ਤੇ ਉਹਦੀ ਮਾਂ ਵੀ ਤੁਹਾਨੂੰ ਵੀਡੀਓ 'ਚ ਹੀ ਦਿਖਾਤੀ। ਪੰਜਾਂ ਛੇਆਂ ਕੁ ਮਹੀਨਿਆਂ ਦੀ ਉਹਦੀ ਉਮਰ ਆ ਗਈ। ਤੇ ਆਪ ਕਿਹੜੇ ਸੀਮਨ ਦੇ ਪਤਾ ਕੁਛ ਬਾਈ?
ਨਹੀਂ ਬਾਈ, ਇਹਦਾ ਨਹੀਂ ਮੈਨੂੰ ਪਤਾ ਹੈਗਾ। ਆਪਾਂ ਚੰਗਾ ਸੀ ਵੀ ਨਹੀਂ ਲਵਾਇਆ ਹੈਗਾ, ਮਾੜਾ ਕਦੇ ਲਵਾਇਆ ਨਹੀਂ ਹੈਗਾ।
ਠੀਕ ਹੈ ਗੱਲ। ਇਹਦਾ ਰੇਟ ਕੀ ਰਹੂ ਬੱਛੀ ਦਾ?
ਇਹਦੀ ਮਾਂ ਦੇ ਥੱਲੇ ਦੁੱਧ ਤੀਹ ਤੋਂ ਬਾਹਰ ਸੀਗਾ, ਆਪਣਾ ਆਪਣਾ ਚੋਇਆ ਹੋਇਆ ਮੰਨਾ।
ਠੀਕ ਹੈ ਜੀ, ਠੀਕ ਹੈ ਜੀ।
ਇਹ ਦੇ ਦਾਂਗੇ ਸਿਰਫ ਆਪਾਂ ਤੇਰਾਂ ਹਜ਼ਾਰ ਰੁਪਏ ਦੀ।
ਕੱਲੇ ਤੇਰਾਂ ਦੀ।
ਹਾਂਜੀ।
ਇਹ ਬਾਈ ਕਹਿੰਦਾ ਦੇ ਦੇਣੀ ਆ ਸਿਰਫ ਤੇਰਾਂ ਦੀ। ਆਫਰ ਵਾਲਾ ਸਿਸਟਮ ਹੀ ਆ ਉਰੋਂ, ਜਿਹੜੇ ਸੱਜਣ ਨੇ ਅੱਜ ਬੱਛੀ ਖਰੀਦਣੀ ਆ ਜਾਂ ਕੋਈ ਬੈੜ ਖਰੀਦਣੀ ਆ ਘਰੇ ਰੱਖਣ ਵਾਲੇ ਭਰਾ ਨੇ। ਤੇ ਹੁਣ ਆ ਗਈ ਘਰੀ ਲਾਸਟ ਵਾਲੇ ਨੰਬਰ ਤੇ। ਉਹੀ ਗੱਲ ਆ, ਮੂਸੇ ਵਾਲੇ ਦੇ ਗਾਣੇ ਜੋ ਐਂਡ ਤੋਂ ਐਂਡ ਹੀ ਆਈ ਜਾਂਦਾ ਕੰਮ, ਪਿੱਛੇ ਨਹੀਂ ਮੁੜਦਾ, ਅੱਗੇ ਹੀ ਵਧੀ ਜਾਂਦਾ ਜਿਵੇਂ ਜਿਵੇਂ ਅਗਲੇ ਨੰਬਰਾਂ ਤੇ ਜਾਈ ਜਾਂਦੇ ਆ। ਇਹਦਾ ਸੂਆ ਬਾਈ?
ਇਹਦਾ ਪਹਿਲਾ ਜੀ, ਦੋ ਦੰਦ।
ਪਹਿਲਣ, ਦੋ ਦੰਦ, ਸੂਆ ਪਹਿਲਾਂ ਵੀ ਕਰਦੀ ਆ।
ਨਹੀਂ, ਇਹ ਲਿਆਂਦੀ ਤੀ ਜੀ ਮੈਂ।
ਕਿੰਨਾ ਦੁੱਧ ਆ ਇਹਦੇ ਕੋਲੇ ਹਾਜ਼ਰ ਅੱਜ?
ਤੇਰਾਂ ਕਿਲੋ ਕੰਡੇ ਦਾ ਤਿਆਰ ਆ ਜੀ।
ਕਿੰਨੇ ਦਿਨ ਦੀ ਸੂਈ ਆ?
ਬਸ ਇਹ ਵੀ ਡੇਢ ਦੋ ਮਹੀਨੇ ਦੀ ਸੂਈ ਹੋਈ ਹੈਗੀ। ਇਹ 'ਚ ਪ੍ਰੋਬਲਮ ਹੈਗੀ ਆ ਕਿ ਥਣ ਅੱਧਾ ਹੈਗਾ ਉਹ।
ਕਿਹੜਾ? ਪਿਛਲਾ ਬੈਣੀ ਵਾਲਾ।
ਹਾਂਜੀ ਹਾਂ, ਅੱਧੇ ਨੂੰ ਤਾਂ ਥੋੜ੍ਹਾ ਹੋਊਗਾ, ਅੱਧਾ ਹੀ ਮੰਨੋ ਤੁਸੀਂ।
ਠੀਕ ਆ। ਆ ਪਿਛਲਾ ਬੈਣੀ ਵਾਲਾ ਥਣ ਬਾਈ ਕਹਿੰਦਾ ਤਾਂ ਅੱਧਾ ਮੰਨ ਲਿਓ, ਅੱਧੇ ਤੋਂ ਥੋੜਾ ਜ਼ਿਆਦਾ। ਦੰਦਾਂ 'ਚ ਦੋ ਦੰਦ ਬਾਈ, ਦੋਵਾਂ ਢਾਈਆਂ ਮਹੀਨਿਆਂ ਦੀ ਸੂਈ,
ਹਾਂਜੀ, ਦੋ ਕੁ ਮਹੀਨੇ ਦੀ ਮੰਨ ਲਓ ਤੁਸੀਂ, ਵੱਧ ਨਹੀਂ ਹੈਗੀ।
ਦੁੱਧ ਕੰਡੇ ਦਾ ਤੇਰਾਂ ਕਿਲੋ।
ਤੇਰਾਂ ਕਿਲੋ ਇਹਦੇ ਥੱਲੇ ਤਿਆਰ ਆ।
ਗੱਬਣ ਤਾਂ ਨਹੀਂ ਹੈਗੀ ਇਹ?
ਇਹਦੇ ਮੈਂ ਇੱਕ ਤਰੀਕ ਨੂੰ ਤੇ ਦੋ ਤਰੀਕ ਨੂੰ ਟੀਕਾ ਭਰਾਇਆ ਕੱਲ੍ਹ ਪਰਸੋਂ।
ਕੱਲ ਤੇ ਪਰਸੋਂ 'ਚ।
ਹਾਂਜੀ।
ਕਿਹੜਾ ਸੀਮਨ ਲੱਗਿਆ ਤੇ ਬਾਈ?
ਉਹ ਪਿਆ ਆਪਣਾ ਸਾਹਮਣੇ ਪਿਆ ਸਟਾਰ ਭਰਾ, ਉਹ ਕੋਈ ਗੱਲ ਨਹੀਂ, ਦੇ ਦਾਂਗੇ।
ਠੀਕ ਆ ਗੱਲ। ਤੇ ਇਹਦੇ ਕਿੰਨੇ ਪੈਸੇ ਲੈ ਲਾਂਗੇ?
ਇਹਦਾ ਤੁਸੀਂ ਕਰ ਲਓ ਦੇਖ ਕੇ ਜੀ।
ਜਮਾਂ ਹੀ ਫਿਕਸ ਜਿਹਾ ਕਰਦੇ ਯਾਰ, ਥਣ ਥੁਣ ਦੇ ਹਿਸਾਬ ਨਾਲ, ਦੁੱਧ ਪੀਣ ਵਾਲੇ ਨੂੰ ਕਿਸੇ ਨੂੰ।
ਇਹ ਦੇ ਦਾਂਗੇ ਬਿਆਲੀ ਹਜ਼ਾਰ ਦੀ।
ਬਿਆਲੀ ਦੀ ਕਰ ਦਾਂਗੇ ਮਾਫੀ ਉਹ 'ਚ ਕੁਛ?
ਹਾਂਜੀ। ਮਾਫੀ ਦਾ ਕਰਦਾ ਆ ਗਾਂ ਇਹ ਸਾਂਭਲੂ ਬੰਦਾ, ਲੱਖ ਰੁਪਏ ਦੀ ਵੀ ਵੱਛੀ ਤਿਆਰ ਹੋਣ ਵਾਲੀ ਆ, ਦੋ ਦੰਦ ਦੀ ਹਾਲੇ।
ਠੀਕ ਆ ਗੱਲ।
ਹਾਂਜੀ।
ਆ ਬੱਚੀ ਚੰਗੀ ਆ ਹਰੇਕ ਪੱਖ ਤੋਂ, ਨਸਲ 'ਚ ਵੀ, ਬੋਡੀ ਕਰੈਕਟਰ ਵੀ ਜਿੱਦਾਂ ਦੇ ਬੱਚੀ ਦੇ ਹੈਗੇ ਨੇ। ਤੇ ਬਾਕੀ ਰੇਟ ਆ ਜਿਹੜਾ, ਰੇਟ ਬਾਈ ਨੇ ਸੱਜਣੋ ਜਾਇਜ਼ ਹੀ ਕਰਿਆ ਤਕਰੀਬਨ ਤਕਰੀਬਨ ਸਾਰੇ ਜਾਨਵਰਾਂ ਦਾ। ਆ ਨੰਬਰ ਬੋਲ ਦਿਓ ਜੀ।
ਸਤਾਨਵੇਂ ਅੱਠ ਸੌ ਗਿਆਰਾਂ ਨੜਿਨਵੇਂ ਸੱਤ ਸੌ ਚੁਹੱਤਰ।
ਹਾਂਜੀ। ਅਠਾਨਵੇਂ ਸਤਾਨਵੇਂ ਸਤਾਨਵੇਂ ਅੱਠ ਸੌ ਗਿਆਰਾਂ
ਸਤਾਨਵੇਂ ਸਤਾਨਵੇਂ ਅੱਠ ਗਿਆਰਾਂ ਨੜਿਨਵੇਂ ਸੱਤ ਚੁਹੱਤਰ।
ਨੜਿਨਵੇਂ ਸੱਤ ਸੌ ਚੁਹੱਤਰ ਬਾਈ ਦਾ ਨੰਬਰ। ਪਿੰਡ ਕਾਤਰੋਂ, ਤਹਿਸੀਲ ਧੂਰੀ ਤੇ ਜ਼ਿਲ੍ਹਾ ਸੰਗਰੂਰ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।